ਦਲ ਖਾਲਸਾ ਦਫ਼ਤਰ ਵਿੱਚ ਪਹੁੰਚੇ ਸਾਰੇ ਪੱਤਰਕਾਰਾਂ ਨੂੰ ਜੀ ਆਇਆਂ ਆਖਦੇ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦਲ ਖਾਲਸਾ ਵੱਲੋਂ ਸੱਦੀ ਗਈ ਇਸ ਪ੍ਰੈਸ ਕਾਨਫਰੰਸ ਦਾ ਮੇਨ ਟੌਪਿਕ, ਮੇਨ ਮਕਸਦ ਜਿਹੜਾ ਆ, ਉਹ ਮੌਜੂਦਾ ਸਮੇਂ ਦੇ ਵਿੱਚ ਭਾਰਤੀ ਪਾਰਲੀਮੈਂਟ ਦੀਆਂ ਜਿਹੜੀਆਂ ਚੋਣਾਂ ਹੋ ਰਹੀਆਂ ਨੇ ਪੂਰੇ ਇੰਡੀਆ ਦੇ ਵਿੱਚ, ਉਸ ਦੇ ਸਬੰਧ ਦੇ ਵਿੱਚ ਦਲ ਖਾਲਸਾ ਦੀ ਚੋਣਾਂ ਪ੍ਰਤੀ ਸਟੈਂਡ ਤੇ ਦਲ ਖਾਲਸਾ ਦੀ ਨੀਤੀ ਉਹ ਤੁਹਾਡੇ ਸਾਰਿਆਂ ਦੇ ਨਾਲ ਸਾਂਝਾ ਕਰਨ ਦੇ ਲਈ ਅੱਜ ਅਸੀਂ ਇੱਥੇ ਦਲ ਖਾਲਸਾ ਆਫਿਸ ਦੇ ਵਿੱਚ ਇਕੱਤਰ ਹੋਏ ਹਾਂ। ਦਲ ਖਾਲਸਾ ਵੱਲੋਂ ਚੋਣ ਨੀਤੀ ਦੇ ਰੂਪ ਦੇ ਵਿੱਚ ਤਿਆਰ ਕੀਤਾ ਗਿਆ ਡਾਕੂਮੈਂਟ ਮੈਂ ਹੂਬਹੂ ਸ਼ਬਦ ਬਾਏ ਸ਼ਬਦ, ਲਾਈਨ ਬਾਏ ਲਾਈਨ ਤੁਹਾਡੇ ਨਾਲ ਜਿਹੜਾ ਆ ਉਹ ਪੜ੍ਹ ਕੇ ਸਾਂਝਾ ਕਰਾਂਗਾ। ਉਸ ਡਾਕੂਮੈਂਟ ਦੇ ਵਿੱਚੋਂ ਹੀ ਬਾਅਦ ਵਿੱਚ ਜੋ ਵੀ ਤੁਹਾਡੇ ਸਵਾਲ ਹੋਣਗੇ, ਜੋ ਵੀ ਤੁਹਾਡੀਆਂ ਇਨਕੁਆਇਰੀਜ਼ ਹੋਣਗੀਆਂ, ਉਹਨਾਂ ਨੂੰ ਵੀ ਅਸੀਂ ਜਵਾਬਦੇਹ ਹਾਂ, ਉਹਨਾਂ ਨੂੰ ਵੀ ਅਸੀਂ ਬਾਅਦ ਵਿੱਚ ਡਿਸਕਸ ਕਰਾਂਗੇ ਸਾਰੇ ਦਾ ਸਾਰਾ। ਸੋ ਜਿਹੜਾ ਇੱਕ ਡਾਕੂਮੈਂਟ ਤਿਆਰ ਕੀਤਾ ਗਿਆ ਹੈ, ਇੱਕ ਅੱਜ ਉਨੱਤੀ ਅਪ੍ਰੈਲ ਹੈ, ਅੱਜ ਖਾਲਿਸਤਾਨ ਐਲਾਨ ਐਲਾਨਨਾਮੇ ਦੀ ਅਠੱਤਵੀਂ ਵਰ੍ਹੇਗੰਢ ਹੈ। ਦਲ ਖਾਲਸਾ ਜਮਹੂਰੀ ਅਤੇ ਰਾਜਸੀ ਢੰਗ ਤਰੀਕਿਆਂ ਨਾਲ ਖਾਲਿਸਤਾਨ ਦੇ ਟੀਚੇ ਦੀ ਪ੍ਰਾਪਤੀ ਲਈ ਆਪਣੀ ਵਚਨਬੱਧਤਾ ਦੁਹਰਾਉਂਦਿਆਂ ਪੰਜਾਬ ਦੇ ਸਾਰੇ ਧਰਮਾਂ ਅਤੇ ਵਰਗਾਂ ਦੇ ਲੋਕਾਂ ਨੂੰ ਨਾਲ ਲੈ ਕੇ ਚੱਲਣ ਲਈ ਪ੍ਰਤੀਬੱਧ ਹੈ। ਅਸੀਂ ਸਪਸ਼ਟ ਤੌਰ ਉੱਤੇ ਐਲਾਨ ਕਰਦੇ ਹਾਂ ਕਿ ਖਾਲਿਸਤਾਨ ਸਮੂਹ ਪੰਜਾਬੀਆਂ ਦਾ ਅਤੇ ਸਾਰੇ ਪੰਜਾਬੀਆਂ ਲਈ ਹੋਵੇਗਾ। ਇਸ ਦਾ ਸਿਧਾਂਤ ਗੁਰਬਾਣੀ ਅਨੁਸਾਰ ਨਾ ਕੋ ਬੈਰੀ ਨਹੀਂ ਬੇਗਾਨਾ ਸਗਲ ਸੰਗ ਹਮਕੋ ਬਨ ਆਈ ਉੱਤੇ ਆਧਾਰਿਤ ਹੋਵੇਗਾ। ਸਿੱਖ ਕੌਮ ਕਿਸੇ ਵੀ ਉਥਲ-ਪੁਥਲ ਅਤੇ ਅਜ਼ਾਈਂ ਲਹੂ ਡੋਲ੍ਹਣ ਦੇ ਹੱਕ ਵਿੱਚ ਨਹੀਂ ਹੈ। ਦਲ ਖਾਲਸਾ ਪੰਜਾਬ ਅਤੇ ਦਿੱਲੀ ਦਰਮਿਆਨ ਟਕਰਾਅ ਨੂੰ ਗੱਲਬਾਤ ਰਾਹੀਂ ਸੁਲਝਾਉਣ ਅਤੇ ਦਿੱਲੀ ਦੇ ਹੁਕਮਰਾਨਾਂ ਨੂੰ ਦਮਨਕਾਰੀ ਪਹੁੰਚ ਅਤੇ ਫਾਸੀਵਾਦੀ ਨੀਤੀਆਂ ਨੂੰ ਤਿਆਗਣ ਦਾ ਸੱਦਾ ਦਿੰਦਾ ਹੈ। ਭਾਰਤੀ ਨਿਜ਼ਾਮ ਹੇਠ ਚੋਣਾਂ ਪ੍ਰਤੀ ਦਲ ਖਾਲਸਾ ਦਾ ਸਟੈਂਡ ਅਤੇ ਨੀਤੀ ਇਸ ਪ੍ਰਕਾਰ ਹੈ। ਸੰਘਰਸ਼ੀਲ ਲੋਕਾਂ ਅਤੇ ਕੌਮਾਂ ਅੰਦਰ ਆਪਣੇ ਉੱਤੇ ਕਾਬਜ ਨਿਜ਼ਾਮ ਅਧੀਨ ਹੁੰਦੀਆਂ ਚੋਣਾਂ ਵਿੱਚ ਹਿੱਸਾ ਲੈਣ ਜਾਂ ਨਾ ਲੈਣ ਸੰਬੰਧੀ ਹਮੇਸ਼ਾ ਹੀ ਦੁਬਿਧਾ ਅਤੇ ਦੁਚਿੱਤੀ ਰਹੀ ਹੈ। ਭਾਰਤ ਵੱਲੋਂ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਉੱਤੇ ਹਮਲੇ ਤੋਂ ਬਾਅਦ ਭਾਰਤ ਤੋਂ ਮੁਕਤੀ ਦੇ ਰਾਹ ਪਈ ਸਿੱਖ ਕੌਮ ਵੀ ਇਸੇ ਦਵੰਦ ਦਾ ਸ਼ਿਕਾਰ ਚੱਲੀ ਆ ਰਹੀ ਹੈ।
ਭਾਰਤ ਤੋਂ ਆਜ਼ਾਦੀ ਦੇ ਰਾਹ ਉੱਤੇ ਤੁਰੇ ਜੁਝਾਰੂ ਅਤੇ ਸੰਘਰਸ਼ੀਲ ਹਿੱਸੇ ਨੇ ਭਾਰਤੀ ਸਿਸਟਮ ਨੂੰ ਰੱਦ ਕਰਦਿਆਂ ਚੋਣਾਂ ਦੇ ਬਾਈਕਾਟ ਦੇ ਸਟੈਂਡ ਨੂੰ ਹਮੇਸ਼ਾ ਪ੍ਰਾਥਮਿਕਤਾ ਦਿੱਤੀ ਹੈ। ਦੂਜੇ ਪਾਸੇ ਪੰਥਕ ਪਿੜ ਅੰਦਰ ਇੱਕ ਧਿਰ ਉਹ ਵੀ ਹੈ ਜਿਸ ਨੇ ਚੋਣ ਵਿਵਸਥਾ ਉੱਤੇ ਟੇਕ ਰੱਖੀ ਸੀ ਅਤੇ ਰੱਖੀ ਹੈ। ਸਿੱਖ ਸਿਧਾਂਤ ਅਨੁਸਾਰ ਚੋਣਾਂ ਵਿੱਚ ਹਿੱਸਾ ਲੈਣ ਦੀ ਕੋਈ ਮਨਾਹੀ ਨਹੀਂ ਹੈ, ਪਰ ਹਾਂ, ਇਸ ਪੈਂਤੜੇ ਨੂੰ ਅਪਣਾਉਣ ਦੇ ਇਸ ਪਿੱਛੇ ਕੁਝ ਬੁਨਿਆਦੀ ਅਸੂਲ ਹੋਣੇ ਲਾਜ਼ਮੀ ਹਨ, ਨਾ ਕਿ ਕੇਵਲ ਸੱਤਾ ਦੀ ਪ੍ਰਾਪਤੀ ਦੀ ਦੌੜ ਅਤੇ ਚਾਹਤ। ਕੌਮ ਦੀ ਜੁਝਾਰੂ ਧਿਰ ਵਾਂਗ ਦਲ ਖਾਲਸਾ ਵੀ ਇਸ ਦਲੀਲ ਅਤੇ ਤਰਕ ਦਾ ਹਾਮੀ ਹੈ ਕਿ ਆਜ਼ਾਦੀ ਦੀ ਜੰਗ ਲੜ ਰਹੇ ਲੋਕਾਂ ਅਤੇ ਧਿਰਾਂ ਦੀ ਸੰਯੁਕਤ ਰਾਸ਼ਟਰ ਅਧੀਨ ਸਵੈ ਨਿਰਣੇ ਦੇ ਅਧਿਕਾਰ ਤੋਂ ਬਿਨਾਂ ਭਾਰਤੀ ਨਿਜ਼ਾਮ ਹੇਠ ਚੋਣਾਂ ਵਿੱਚ ਹਿੱਸਾ ਲੈਣਾ ਅਰਥਹੀਣ ਅਤੇ ਬੇਮਤਲਬੀ ਹੈ। ਦਲ ਖਾਲਸਾ ਦਾ ਮੰਨਣਾ ਹੈ ਕਿ ਮੌਜੂਦਾ ਭਾਰਤੀ ਨਿਜ਼ਾਮ ਹੇਠ ਚੋਣਾਂ ਸਵੈ ਨਿਰਣੇ ਦੇ ਅਧਿਕਾਰ ਦਾ ਬਦਲ ਨਹੀਂ ਹੋ ਸਕਦੀਆਂ। ਪੰਜਾਬ ਵਿੱਚ ਇੱਕ ਜੂਨ ਨੂੰ ਹੋਣ ਜਾ ਰਹੀਆਂ ਭਾਰਤੀ ਲੋਕ ਸਭਾ ਚੋਣਾਂ ਤੋਂ ਦਲ ਖਾਲਸਾ ਨੇ ਦੂਰ ਰਹਿਣ ਦਾ ਫੈਸਲਾ ਕੀਤਾ ਹੈ। ਇਹ ਫੈਸਲਾ ਜਥੇਬੰਦੀ ਦੀ ਪੰਦਰਾਂ ਮੈਂਬਰੀ ਅੰਤਰਿਮ ਕਮੇਟੀ ਦੀ ਬੀਤੇ ਦਿਨੀ ਹੋਈ ਮੀਟਿੰਗ ਵਿੱਚ ਲਿਆ ਗਿਆ ਸੀ, ਜਿਸ ਦੀ ਪ੍ਰਧਾਨਗੀ ਦਲ ਖਾਲਸਾ ਦੇ ਪ੍ਰਧਾਨ ਸਰਦਾਰ ਹਰਪਾਲ ਸਿੰਘ ਚੀਮਾ ਨੇ ਕੀਤੀ ਸੀ। ਜਥੇਬੰਦੀ ਦਾ ਮੰਨਣਾ ਹੈ ਕਿ ਗੁਲਾਮ ਕੌਮਾਂ ਆਪਣੇ ਉੱਤੇ ਕਾਬਜ ਮੁਲਕ ਅਤੇ ਉਸ ਦੇ ਜ਼ੁਲਮ ਢਾਉਣ ਵਾਲੇ ਸਿਸਟਮ ਅਤੇ ਤੰਤਰ ਨੂੰ ਕਿਸੇ ਵੀ ਦੇਣ ਵਾਲੀ ਕਿਸੇ ਵੀ ਪ੍ਰਕਿਰਿਆ ਵਿੱਚ ਹਿੱਸਾ ਨਹੀਂ ਲੈਂਦੀਆਂ। ਇਹ ਚੋਣਾਂ ਪੰਜਾਬ ਸਮੱਸਿਆ ਦਾ ਹੱਲ ਨਹੀਂ ਕਰ ਸਕਦੀਆਂ ਅਤੇ ਨਾ ਹੀ ਸਿੱਖਾਂ ਦੀ ਕੌਮੀ ਸਥਿਤੀ ਨੂੰ ਬਿਹਤਰ ਕਰਨ ਵਿੱਚ ਸਹਾਈ ਹੋ ਸਕਦੀਆਂ ਹਨ। ਭਾਰਤ ਤੋਂ ਆਜ਼ਾਦੀ ਹਾਸਲ ਕਰਨ ਲਈ ਚੋਣਾਂ ਵਿੱਚ ਹਿੱਸਾ ਲੈਣ ਤੋਂ ਬਿਨਾਂ ਹੋਰ ਵੀ ਬਦਲਵੇਂ ਰਾਹ ਅਤੇ ਪੈਂਤੜੇ ਮੌਜੂਦ ਹਨ ਅਤੇ ਬਦਲਦੇ ਸਮਿਆਂ ਵਿੱਚ ਸਾਡੀ ਕੌਮ ਨੂੰ ਵਧੇਰੇ ਸੁਚੇਤ ਹੋਣ ਦੀ ਲੋੜ ਹੈ। ਸੰਘਰਸ਼ ਅਤੇ ਅੰਦੋਲਨ, ਨਾ ਕਿ ਭਾਰਤੀ ਸਿਸਟਮ ਅਧੀਨ ਚੋਣਾਂ, ਸਾਡੀ ਪ੍ਰਾਥਮਿਕਤਾ ਰਹੇ ਹਨ ਅਤੇ ਅੱਜ ਵੀ ਹਨ। ਖਾਲਿਸਤਾਨ ਦੇ ਸੰਘਰਸ਼ ਵਿੱਚ ਆਪਣੀਆਂ ਜਾਨਾਂ ਨਿਛਾਵਰ ਕਰਨ ਵਾਲਿਆਂ ਹਜ਼ਾਰਾਂ ਸ਼ਹੀਦਾਂ, ਲੰਬੇ ਸਮੇਂ ਤੋਂ ਨਜ਼ਰਬੰਦੀਆਂ ਅਤੇ ਜਲਾਵਤਨੀਆਂ ਹੰਢਾ ਰਹੇ ਮਰਜੀ ਮਰਜੀਵੜਿਆਂ ਦੀਆਂ ਘਾਲਣਾਵਾਂ ਨੂੰ ਚੋਣਾਂ ਦੀ ਸਸਤੀ ਖੇਡ ਤੋਂ ਕੁਰਬਾਨ ਨਹੀਂ ਕੀਤਾ ਜਾ ਸਕਦਾ। ਪਿਛਲੇ ਵਰੇ ਦੋ ਹਜ਼ਾਰ ਤੇਈ ਵਿੱਚ ਅਸੀਂ ਤਿੰਨ ਉੱਘੇ ਸਿੱਖ ਨਾਇਕਾਂ ਭਾਈ ਪਰਮਜੀਤ ਸਿੰਘ ਪੰਜਵੜ, ਭਾਈ ਹਰਦੀਪ ਸਿੰਘ ਨਿੱਝਰ ਅਤੇ ਭਾਈ ਅਵਤਾਰ ਸਿੰਘ ਖੰਡਾ ਨੂੰ ਗਵਾ ਚੁੱਕੇ ਹਾਂ। ਉਹਨਾਂ ਨੂੰ ਉਹਨਾਂ ਦੇ ਰਾਜਨੀਤਿਕ ਵਿਸ਼ਵਾਸਾਂ ਅਤੇ ਰਾਜਸੀ ਵਿਚਾਰਧਾਰਾ ਦੇ ਕਾਰਨ ਹੀ ਵਿਦੇਸ਼ੀ ਮੁਲਕਾਂ ਵਿੱਚ ਭਾਰਤੀ ਏਜੰਟਾਂ ਦੁਆਰਾ ਕਤਲ ਕੀਤਾ ਗਿਆ ਹੈ। ਜਿਹੜਾ ਦੇਸ਼ ਅਤੇ ਸਿਸਟਮ ਸਾਡੀਆਂ ਇੱਛਾਵਾਂ ਨੂੰ ਕੁਚਲਣ ਅਤੇ ਸਾਡੀਆਂ ਆਵਾਜ਼ਾਂ ਨੂੰ ਗੈਰ ਨਿਆਇਕ ਹੱਥਕੰਡਿਆਂ ਰਾਹੀਂ ਖਾਮੋਸ਼ ਕਰਨ ਤੇ ਭਾਰੂ ਹੋਵੇ, ਅਸੀਂ ਚੋਣ ਪ੍ਰਕਿਰਿਆ ਵਿੱਚ ਹਿੱਸਾ ਲੈ ਕੇ ਉਸ ਦੇਸ਼ ਦੀ ਅਖੌਤੀ ਲੋਕਤੰਤਰੀ ਵਿਵਸਥਾ ਨੂੰ ਕਿਵੇਂ ਮਜ਼ਬੂਤ ਕਰ ਸਕਦੇ ਹਾਂ?
ਪੰਜਾਬ ਦੇ ਲੋਕਾਂ ਨੇ ਯੂਏਪੀਏ, ਐਨਐਸਏ ਵਰਗੇ ਕਠੋਰ ਕਠੋਰ ਕਾਨੂੰਨਾਂ ਅਧੀਨ ਬੇਅੰਤ ਨਜ਼ਰਬੰਦੀਆਂ ਹੰਢਾਈਆਂ ਅਤੇ ਹੰਢਾ ਰਹੇ ਹਨ। ਸਿੱਖ ਅਵਾਮ ਦੇ ਵੱਡੇ ਹਿੱਸੇ ਨੇ ਨਸਲਕੁਸ਼ੀ ਅਤੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੀ ਪੀੜ ਅਤੇ ਮਾਰ ਝੱਲੀ ਹੈ। ਪੰਜਾਬ ਦੇ ਕੁਦਰਤੀ ਸਰੋਤ ਲੁੱਟੇ ਗਏ ਨੇ ਅਤੇ ਲੁੱਟੇ ਜਾ ਰਹੇ ਹਨ। ਵਾਅਦਿਆਂ ਅਤੇ ਬੇਇਨਸਾਫੀਆਂ ਦੀ ਲੰਬੀ ਲੜੀ ਹੈ। ਇਸ ਲਹੂ ਭਿੱਜੀ ਦਾਸਤਾਨ ਨੇ ਸਾਨੂੰ ਬੇਘਰੇ ਅਤੇ ਬੇਵਤਨ ਕੀਤਾ ਹੈ। ਕੀ ਭਾਰਤੀ ਚੋਣਾਂ ਰਾਹੀਂ ਹਿੰਦ ਪੰਜਾਬ ਝਗੜੇ ਦੇ ਹੱਲ ਦੀ ਕੋਈ ਉਮੀਦ ਦਿਖਾਈ ਦਿੰਦੀ ਹੈ? ਪਿਛਲੇ ਪੰਜ ਦਹਾਕਿਆਂ ਦੇ ਕੌੜੇ ਤਜਰਬੇ ਤੋਂ ਸਾਨੂੰ ਤਾਂ ਕੋਈ ਆਸ ਦਿਖਾਈ ਨਹੀਂ ਦਿੰਦੀ। ਉੱਨੀ ਸੌ ਸੰਤਾਲੀ ਤੋਂ ਅਤੇ ਖਾਸ ਤੌਰ ਉੱਤੇ ਜੂਨ ਉੱਨੀ ਸੌ ਚੁਰਾਸੀ ਵਿੱਚ ਦਰਬਾਰ ਸਾਹਿਬ ਉੱਤੇ ਹੋਏ ਹਮਲੇ ਤੋਂ ਬਾਅਦ ਸਿੱਖਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਰੂਪ ਵਿੱਚ ਪੰਜਾਬ ਵਿੱਚ ਆਪਣੀਆਂ ਸਰਕਾਰਾਂ ਬਣਾਈਆਂ ਅਤੇ ਅਕਾਲੀ ਅਤੇ ਸਿੱਖ ਨੁਮਾਇੰਦੇ ਭਾਰਤ ਦੀ ਸੰਸਦ ਵਿੱਚ ਵੀ ਭੇਜੇ। ਇਸ ਦੇ ਬਾਵਜੂਦ ਵੀ ਸਿੱਖਾਂ ਦੀ ਸਥਿਤੀ ਵਿੱਚ ਬਿਲਕੁਲ ਵੀ ਕੋਈ ਬਦਲੀ ਨਾ ਕੋਈ ਸਥਿਤੀ ਬਦਲੀ ਹੈ ਅਤੇ ਪੰਜਾਬ ਸਮੱਸਿਆ ਅੱਜ ਵੀ ਇੱਕ ਸਮੱਸਿਆ ਹੀ ਹੈ। ਅਗਸਤ ਉੱਨੀ ਸੌ ਬਿਆਸੀ ਵਿੱਚ ਦਰਬਾਰ ਸਾਹਿਬ ਦੀ ਹਦੂਦ ਤੋਂ ਅਕਾਲੀ ਦਲ ਵੱਲੋਂ ਆਰੰਭ ਕੀਤੇ ਗਏ ਧਰਮਯੁੱਧ ਮੋਰਚੇ ਦੀ ਇੱਕ ਵੀ ਮੰਗ ਨਹੀਂ ਮੰਨੀ ਗਈ ਅਤੇ ਨਾ ਹੀ ਸੰਸਦ ਵਿੱਚ ਭੇਜੇ ਗਏ ਅਕਾਲੀ ਨੁਮਾਇੰਦੇ ਆਪਣੀ ਕੋਈ ਪ੍ਰਾਪਤੀ ਕੌਮ ਅੱਗੇ ਰੱਖ ਸਕੇ ਹਨ। ਚੋਣਵੇਂ ਅਕਾਲੀ ਨੇਤਾਵਾਂ ਨੇ ਸਮੇਂ-ਸਮੇਂ ਉੱਤੇ ਸੰਸਦ ਵਿੱਚ ਕੌਮ ਉੱਤੇ ਹੋ ਰਹੇ ਅਤਿਆਚਾਰਾਂ ਅਤੇ ਕੌਮ ਦੇ ਦਰਦ ਨੂੰ ਉਜਾਗਰ ਜ਼ਰੂਰ ਕੀਤਾ ਹੈ, ਪਰ ਇਸ ਨਾਲ ਭਾਰਤੀ ਰਾਜ ਦੇ ਸਾਡੇ ਉੱਤੇ ਹੋ ਰਹੇ ਜ਼ੁਲਮ ਰੁਕੇ ਅਤੇ ਥੰਮੇ ਨਹੀਂ ਹਨ ਅਤੇ ਨਾ ਹੀ ਕੌਮ ਉੱਤੇ ਹੋਏ ਅਤਿਆਚਾਰਾਂ ਅਤੇ ਜ਼ੁਲਮਾਂ ਦਾ ਇਨਸਾਫ ਹੋਇਆ ਹੈ। ਸਿੱਖਾਂ ਦੀ ਭਾਰਤੀ ਚੋਣ ਵਿੱਚ ਸ਼ਮੂਲੀਅਤ ਦੇ ਬਾਵਜੂਦ ਵੱਧ ਅਧਿਕਾਰਾਂ ਦੀ ਤਰਜਮਾਨੀ ਕਰਦਾ ਅਨੰਦਪੁਰ ਸਾਹਿਬ ਦਾ ਮਤਾ ਰੁਲ ਕੇ ਰਹਿ ਗਿਆ ਹੈ। ਅਕਾਲੀ ਸੰਸਦ ਮੈਂਬਰਾਂ ਵੱਲੋਂ ਬੰਦੀ ਸਿੰਘਾਂ ਨਾਲ ਹੋ ਰਹੀ ਬੇਇਨਸਾਫੀ ਦਾ ਮੁੱਦਾ ਲੋਕ ਸਭਾ ਵਿੱਚ ਉਠਾਉਣ ਦੇ ਬਾਵਜੂਦ ਵੀ ਉਹਨਾਂ ਦੀ ਬੰਦ ਖਲਾਸੀ ਮੁਮਕਿਨ ਨਹੀਂ ਹੋ ਹੋ ਸਕੀ। ਦਰਿਆਈ ਪਾਣੀਆਂ ਦੀ ਲੁੱਟ ਨਹੀਂ ਰੁਕੀ। ਪੰਜਾਬ ਨੂੰ ਉਸ ਦੀ ਰਾਜਧਾਨੀ ਚੰਡੀਗੜ੍ਹ ਨਹੀਂ ਮਿਲੀ। ਜੇ ਚੋਣਾਂ ਦੇ ਬਾਈਕਾਟ ਨਾਲ ਕੁਝ ਹਾਸਲ ਨਹੀਂ ਹੋਇਆ ਤਾਂ ਚੋਣਾਂ ਲੜਨ ਨਾਲ ਵੀ ਕੌਮ ਦੀ ਝੋਲੀ ਵਿੱਚ ਕੀ ਪਿਆ ਹੈ? ਜੇ ਚੋਣਾਂ ਦੇ ਬਾਈਕਾਟ ਕਰਨ ਨਾਲ ਕੁਝ ਹਾਸਲ ਨਹੀਂ ਹੋਇਆ ਤਾਂ ਚੋਣਾਂ ਲੜਨ ਨਾਲ ਵੀ ਕੌਮ ਦੀ ਝੋਲੀ ਵਿੱਚ ਕੁਝ ਨਹੀਂ ਪੈ ਸਕਿਆ। ਅਫਸੋਸ ਹੈ ਕਿ ਇਨਸਾਫ ਅਤੇ ਹੱਕਾਂ ਲਈ ਸਮੇਂ-ਸਮੇਂ ਸਿੱਖ ਨੁਮਾਇੰਦਿਆਂ ਵੱਲੋਂ ਸੰਸਦ ਵਿੱਚ ਉਠਾਈ ਗਈ ਆਵਾਜ਼ ਅਤੇ ਸੜਕਾਂ ਉੱਤੇ ਉਤਰ ਕੇ ਬੁਲੰਦ ਕੀਤੀ ਗਈ ਆਵਾਜ਼ ਦਾ ਇੱਕੋ ਤਰ੍ਹਾਂ ਦਾ ਹੀ ਮੁੱਲ ਪਿਆ ਹੈ। ਪੰਜਾਬ ਵਿੱਚ ਇਨਸਾਫ ਪਸੰਦ ਅਤੇ ਗੈਰਤਮੰਦ ਲੋਕ ਇੱਕ ਜੂਨ ਵਾਲੇ ਦਿਨ ਜਦ ਦਿੱਲੀ ਦੇ ਨਵੇਂ ਹੁਕਮਰਾਨਾਂ ਨੂੰ ਚੁਣਨ ਲਈ ਘਰੋਂ ਨਿਕਲਣ ਤਾਂ ਚੇਤੇ ਰੱਖਣ ਕਿ ਚਾਲੀ ਸਾਲ ਪਹਿਲਾਂ ਇਸੇ ਮੁਲਕ ਦੀਆਂ ਫੌਜਾਂ ਦਰਬਾਰ ਸਾਹਿਬ ਦੀ ਬੇਹੁਰਮਤੀ ਕਰਨ ਲਈ ਕਰਨ ਦੀ ਬਦਨੀਤੀ ਨਾਲ ਚੜ੍ਹ ਕੇ ਆਈਆਂ ਸਨ। ਜਿਸ ਸਿਸਟਮ ਵਿੱਚ ਸਾਡੀ ਕੌਮ ਦੇ ਲੋਕ ਕੈਦ ਹੋ ਚੁੱਕੇ ਹਨ, ਇਹ ਉਹੀ ਸਿਸਟਮ ਹੈ ਜੋ ਪੰਜਾਬ ਦੀ ਅਣਖ ਅਤੇ ਗੈਰਤ ਲਈ ਮੈਦਾਨ ਵਿੱਚ ਨਿੱਤਰੇ ਜਥੇਦਾਰ ਗੁਰਦੇਵ ਸਿੰਘ ਕੌਂਕੇ, ਭਾਈ ਜਸਵੰਤ ਸਿੰਘ ਖਾਲੜਾ ਸਮੇਤ ਹਜ਼ਾਰਾਂ ਸਿੱਖਾਂ ਨੂੰ ਕੋਹ ਕੋਹ ਕੇ ਸ਼ਹੀਦ ਕਰਦਾ ਆ ਰਿਹਾ ਹੈ। ਇਹ ਉਹੀ ਸਿਸਟਮ ਹੈ ਜਿਸ ਦਾ ਤੰਤਰ ਅੱਜ ਇੰਨੀ ਦੂਰ ਤੱਕ ਫੈਲ ਗਿਆ ਹੈ ਕਿ ਇਹ ਵਿਦੇਸ਼ਾਂ ਦੀ ਧਰਤੀ ਉੱਤੇ ਜਾ ਕੇ ਵੀ ਸਾਡੇ ਸਿੱਖ ਭਰਾਵਾਂ ਨੂੰ ਜਿਸਮਾਨੀ ਤੌਰ ਉੱਤੇ ਖਤਮ ਕਰ ਰਿਹਾ ਹੈ। ਜਿਹੜਾ ਸਿਸਟਮ ਸਾਡੇ ਭਰਾਵਾਂ ਦੇ ਖੂਨ ਦਾ ਪਿਆਸਾ ਹੋਵੇ, ਉਸ ਮੁਲਕ ਦੇ ਸਿਸਟਮ ਦਾ ਹਿੱਸਾ ਬਣ ਬਣ ਕੇ ਉਸ ਨੂੰ ਹੋਰ ਜ਼ਿਆਦਾ ਤਾਕਤ ਦੇਣਾ ਦਲ ਖਾਲਸਾ ਨੂੰ ਕਦੇ ਵੀ ਗਵਾਰਾ ਨਹੀਂ। ਇਸ ਲਈ ਅਸੀਂ ਇਸ ਗੱਲ ਦਾ ਫੈਸਲਾ ਕੀਤਾ ਹੈ ਕਿ ਅਸੀਂ ਭਾਰਤੀ ਸਿਸਟਮ ਨੂੰ ਰੱਦ ਕਰਦੇ ਹੋਏ ਮੌਜੂਦਾ ਨਿਜ਼ਾਮ ਹੇਠ ਹੋ ਰਹੀਆਂ ਚੋਣਾਂ ਤੋਂ ਦੂਰ ਰਹਾਂਗੇ। ਅਸੀਂ ਇਸ ਗੱਲ ਤੋਂ ਅਣਜਾਣ ਨਹੀਂ ਹਾਂ ਕਿ ਜੇਕਰ ਬੀਤੇ ਵਰ੍ਹਿਆਂ ਵਿੱਚ ਸਿੱਖਾਂ ਅਤੇ ਅਕਾਲੀ ਆਗੂਆਂ ਵੱਲੋਂ ਚੋਣਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦੇ ਬਾਵਜੂਦ ਪੰਜਾਬ ਅਤੇ ਪੰਥ ਦਾ ਕੋਈ ਮਸਲਾ ਹੱਲ ਨਹੀਂ ਹੋਇਆ, ਤਾਂ ਇਹ ਮਸਲੇ ਚੋਣਾਂ ਦੇ ਬਾਈਕਾਟ ਕਰਨ ਨਾਲ ਹੱਲ ਹੋ ਜਾਣਗੇ। ਹਾਂ, ਇਸ ਗੱਲ ਦੀ ਤਸੱਲੀ ਜ਼ਰੂਰ ਰਹੇਗੀ ਇਸ ਗੱਲ ਦੀ ਤਸੱਲੀ ਜ਼ਰੂਰ ਰਹੇਗੀ ਕਿ ਭਾਰਤੀ ਸਿਸਟਮ ਦਾ ਬਾਈਕਾਟ ਕਰਕੇ ਅਸੀਂ ਘੱਟੋ ਘੱਟ ਆਪਣੇ ਸਿਧਾਂਤ ਖਾਲਸਾ, ਬਾਗੀ ਜਾਂ ਬਾਦਸ਼ਾਹ ਦੇ ਉੱਤੇ ਪਹਿਰਾ ਜ਼ਰੂਰ ਦੇ ਰਹੇ ਹਾਂ। ਸਾਡਾ ਇਹ ਸਿਧਾਂਤਕ ਫੈਸਲਾ ਭਾਰਤੀ ਸਿਸਟਮ ਤੋਂ ਦੂਰੀ ਬਣਾ ਕੇ ਆਪਣਾ ਬਾਗੀਪੁਣਾ ਦੁਨੀਆ ਵਿੱਚ ਦਰਜ ਕਰਵਾਉਣ ਅਤੇ ਬਾਦਸ਼ਾਹਤ ਹਾਸਲ ਕਰਨ ਤੱਕ ਸੰਘਰਸ਼ ਜਾਰੀ ਰੱਖਣ ਦਾ ਸੰਦੇਸ਼ ਜ਼ਰੂਰ ਦੇਵੇਗਾ। ਸਾਡਾ ਮੰਨਣਾ ਹੈ ਕਿ ਅੱਜ ਦੇ ਸਮੇਂ ਵਿੱਚ ਹਿੰਦ ਪੰਜਾਬ ਵਿਵਾਦ ਦਾ ਹੱਲ ਸੰਯੁਕਤ ਰਾਸ਼ਟਰ ਅਧੀਨ ਰਾਇਸ਼ੁਮਾਰੀ ਵਿੱਚ ਹੈ, ਨਾ ਕਿ ਭਾਰਤੀ ਵਿਵਸਥਾ ਅਧੀਨ ਚੋਣਾਂ ਵਿੱਚ। ਦਲ ਖਾਲਸਾ ਨਾ ਤਾਂ ਜਮਹੂਰੀਅਤ ਦੇ ਵਿਰੁੱਧ ਹੈ ਅਤੇ ਨਾ ਹੀ ਲੋਕਤੰਤਰੀ ਪ੍ਰਣਾਲੀ ਦੇ। ਦਲ ਖਾਲਸਾ ਕੈਨੇਡਾ ਵਿੱਚ ਕਿਊਬੈਕ ਅਤੇ ਯੂਕੇ ਵਿੱਚ ਸਕਾਟਲੈਂਡ ਵਰਗੀ ਇੱਕ ਵਿਵਸਥਾ ਦੀ ਮੰਗ ਕਰਦਾ ਹੈ, ਜਿਸ ਵਿੱਚ ਸਵੈ ਨਿਰਣੇ ਦਾ ਅਧਿਕਾਰ ਅਤੇ ਇੱਕ ਚੋਣ ਏਜੰਡੇ ਦੇ ਤੌਰ ਉੱਤੇ ਸ਼ਾਮਿਲ ਕੀਤਾ ਜਾ ਸਕਦਾ ਹੈ। ਵੱਖ-ਵੱਖ ਹੋਣ ਦੇ ਅਧਿਕਾਰਾਂ ਨੂੰ ਦਲ ਖਾਲਸਾ ਕੈਨੇਡਾ ਅਤੇ ਕਿਊਬੈਕ ਕੈਨੇਡਾ ਵਿੱਚ ਕਿਊਬੈਕ ਅਤੇ ਯੂਕੇ ਵਿੱਚ ਸਕਾਟਲੈਂਡ ਵਰਗੀ ਇੱਕ ਵਿਵਸਥਾ ਦੀ ਮੰਗ ਕਰਦਾ ਹੈ, ਜਿਸ ਵਿੱਚ ਸਵੈ ਨਿਰਣੇ ਦੇ ਅਧਿਕਾਰ ਨੂੰ ਇੱਕ ਚੋਣ ਏਜੰਡੇ ਦੇ ਤੌਰ ਉੱਤੇ ਸ਼ਾਮਲ ਕੀਤਾ ਜਾਵੇ ਅਤੇ ਵੱਖ ਹੋਣ ਦੇ ਅਧਿਕਾਰ ਨੂੰ ਮਾਨਤਾ ਮਿਲੇ। ਦਲ ਖਾਲਸਾ ਦਾ ਟੀਚਾ ਅਤੇ ਮਕਸਦ ਪੰਜਾਬ ਨੂੰ ਪ੍ਰਭੂਸੱਤਾ ਸੰਪੰਨ ਮੁਲਕ ਬਣਾਉਣਾ ਹੈ। ਇੱਕ ਸੱਚ ਇਹ ਵੀ ਹੈ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਸਮੇਤ ਖਾਲਿਸਤਾਨ ਸੰਘਰਸ਼ ਦੇ ਸਾਡੇ ਬਹੁਤ ਸਾਰੇ ਹਮਸਫਰ ਸਾਥੀ ਅੱਜ ਵੀ ਇਸ ਸਿਸਟਮ ਰਾਹੀਂ ਆਪਣੀ ਕੌਮੀ ਮਕਸਦ ਦੀ ਪੂਰਤੀ ਕਰਨਾ ਚਾਹੁੰਦੇ ਹਨ। ਦਲ ਖਾਲਸਾ ਉਹਨਾਂ ਸਾਰਿਆਂ ਨੂੰ ਸ਼ੁਭ ਇੱਛਾਵਾਂ ਦਿੰਦਾ ਹੋਇਆ ਉਹਨਾਂ ਦੀ ਜਿੱਤ ਦੀ ਅਰਦਾਸ ਕਰਦਾ ਹੈ। ਖਾਲਿਸਤਾਨ ਜ਼ਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ।
ਦਲ ਖਾਲਸਾ ਦੀ ਚੋਣ ਨੀਤੀ ਜਿਹੜੀ ਆ, ਮੈਂ ਤੁਹਾਡੇ ਸਾਹਮਣੇ ਪੂਰਾ ਡਾਕੂਮੈਂਟ ਪੜ੍ਹਿਆ ਹੈ, ਜਿਹਦੇ ਰਾਹੀਂ ਅਸੀਂ ਇਸ ਗੱਲ ਦਾ ਐਲਾਨ ਕੀਤਾ ਆ ਕਿ ਅਸੀਂ ਇਸ ਸਿਸਟਮ ਦਾ ਹਿੱਸਾ ਜਿਹੜਾ ਹੈ ਉਹ ਨਹੀਂ ਬਣਾਂਗੇ। ਸੋ ਆਪਣੇ ਆਪ ਨੂੰ ਅਸੀਂ ਚੋਣਾਂ ਤੋਂ ਦੂਰ ਰਹਿਣ ਦਾ ਫੈਸਲਾ ਕੀਤਾ ਆ। ਸੋ ਇਹਦੇ ਬਾਰੇ ਦੇ ਵਿੱਚ ਜੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਮੈਂ ਉਹ ਲੈਣ ਲਈ ਤਿਆਰ ਹਾਂ।
ਇੱਕ ਪਾਸੇ ਚੋਣਾਂ ਦਾ ਬਾਈਕਾਟ ਤੇ ਇੱਕ ਪਾਸੇ ਤੁਸੀਂ ਸਿਮਰਨਜੀਤ ਸਿੰਘ ਮਾਨ ਵਾਸਤੇ ਕਹਿ ਰਹੇ ਹੋ ਕਿ ਕਾਮਨਾ ਕਰਦੇ ਹੋ ਕਿ ਜਿੱਤ ਹਾਸਲ ਕਰਨ। ਇਹ ਅੰਦਾਜ਼ਾ ਨਹੀਂ ਲਗਾ ਸਕਦੇ ਕੌਮ ਕਿ ਇਹ ਕਿੱਧਰ ਨੂੰ ਇਸ਼ਾਰਾ ਜਾਂਦਾ ਹੈ? ਕੀ ਕਹਿ ਰਹੇ ਹੋ ਕਿ ਸਿੱਧੇ ਰੂਪ 'ਚ ਵੋਟਾਂ ਪਾਈਆਂ ਜਾਣ ਸਿਮਰਨਜੀਤ ਸਿੰਘ ਮਾਨ ਨੂੰ?
ਮੈਂ ਇਹ ਗੱਲ ਦਾ ਐਲਾਨ ਕੀਤਾ ਹੈ, ਪੂਰੇ ਡਾਕੂਮੈਂਟ ਨੂੰ ਜੇ ਤੁਸੀਂ ਧਿਆਨ ਦੇ ਨਾਲ ਸੁਣਿਆ ਹੋਵੇ, ਕਿ ਅਸੀਂ ਇੱਕ ਸਿਸਟਮ ਨੂੰ ਰੱਦ ਕੀਤਾ ਹੈ, ਪਰ ਉਹਦੇ ਨਾਲ ਦੀ ਨਾਲ ਅਸੀਂ ਇਸ ਗੱਲ ਦੀ ਵੀ ਤਸਲੀਮ ਕੀਤੀ ਆ, ਮੰਨੇ ਆ ਕਿ ਸਾਡੀ ਕੌਮ ਦਾ ਇੱਕ ਹਿੱਸਾ ਖਾਲਿਸਤਾਨ ਦੀ ਪ੍ਰਾਪਤੀ ਭਾਰਤੀ ਸਿਸਟਮ ਅਧੀਨ ਹੁੰਦੀਆਂ ਚੋਣਾਂ ਰਾਹੀਂ ਕਰਨਾ ਚਾਹੁੰਦਾ ਹੈ। ਅਸੀਂ ਉਹਨਾਂ ਨੂੰ ਨਾ ਬੇਈਮਾਨ ਕਹਿੰਦੇ ਆ ਤੇ ਨਾ ਅਸੀਂ ਉਹਨਾਂ ਨੂੰ ਇਹੋ ਜਿਹੇ ਸ਼ਬਦ ਵਰਤਦੇ ਜਿਹੜੇ ਆਮ ਸਾਡੀ ਦੁਨੀਆ ਵਰਤਦੀ। ਅਸੀਂ ਇਹ ਮੰਨਦੇ ਆ ਕਿ ਉਹ ਵੀ ਪੰਥ ਦਾ, ਕੌਮ ਦਾ, ਪੰਜਾਬ ਦਾ ਹਿੱਸਾ ਆ। ਜੇ ਉਹਨਾਂ ਦੇ ਪੈਂਤੜਾ ਖਾਲਿਸਤਾਨ ਦੀ ਪ੍ਰਾਪਤੀ ਲਈ ਹਿੰਦੁਸਤਾਨ ਦੇ ਨਿਜ਼ਾਮ ਅਧੀਨ ਹੁੰਦੀਆਂ ਚੋਣਾਂ ਨੇ, ਤਾਂ ਉਸ ਦੇ ਲਈ ਅਸੀਂ ਉਹਨਾਂ ਨੂੰ ਸ਼ੁਭ ਇੱਛਾਵਾਂ ਦਿੱਤੀਆਂ ਆ ਔਰ ਉਹਨਾਂ ਦੀ ਜਿੱਤ ਦੀ ਦੀ ਜਿਹੜੀ ਆ ਉਹ ਉਹਨਾਂ ਨੂੰ ਮਤਲਬ ਬੈਸਟ ਵਿਸ਼ੇਸ ਦਿੱਤੀਆਂ ਨੇ। ਦਲ ਖਾਲਸਾ ਦਾ ਇਹ ਮੰਨਣਾ ਹੈ ਕਿ ਦਲ ਖਾਲਸਾ ਦਾ ਪੈਂਤੜਾ ਇਹ ਆ ਕਿ ਪਿਛਲੇ ਸੱਤ ਦਹਾਕਿਆਂ ਦਾ ਤਜਰਬਾ ਸਾਡਾ ਇਹ ਕਹਿੰਦਾ ਆ ਕਿ ਪਾਰਲੀਮੈਂਟ ਦੇ ਵਿੱਚ ਚੁੱਕੀ ਆਵਾਜ਼ ਤੇ ਸੜਕ ਦੇ ਉੱਤੇ ਚੁੱਕੀ ਆਵਾਜ਼ ਦਾ ਇੰਡੀਆ ਦੇ ਵਿੱਚ ਇੱਕੋ ਤਰ੍ਹਾਂ ਦਾ ਹੀ ਮੁੱਲ ਪਿਆ ਆ। ਸੋ ਅਸੀਂ ਆਪਣੇ ਆਪ ਨੂੰ ਉਸ ਨਿਜ਼ਾਮ ਤੋਂ ਦੂਰ ਰਹਿਣ ਦਾ ਫੈਸਲਾ ਕੀਤਾ ਹੈ, ਕਿਉਂਕਿ ਸਾਡੀਆਂ ਇਹ ਵੋਟਾਂ ਜਿਹੜੀਆਂ ਨੇ, ਤੁਸੀਂ ਇੱਕ ਚੀਜ਼ ਮੈਂ ਸਿਰਫ ਐਕਸਪਲੇਨ ਲੱਗਾ ਕਰਨ ਵੀ ਜਦੋਂ ਅਸੀਂ ਕਹਿੰਦੇ ਹਾਂ ਤੇ ਸਾਡੇ ਲੋਕ ਆਮ ਹੀ ਇਹ ਸੋਚ ਲੈਂਦੇ ਨੇ ਵੀ ਇਹ ਕਿਸੇ ਬੰਦੇ ਦੇ ਹੱਕ ਜਾਂ ਬੰਦੇ ਦੇ ਵਿਰੋਧ ਦੀ ਗੱਲ ਕਰਦੇ ਨੇ। ਜਦੋਂ ਅਸੀਂ ਸਿਸਟਮ ਸ਼ਬਦ ਵਰਤਦੇ ਹਾਂ ਤੇ ਉਸ ਬੰਦੇ ਤੋਂ ਉੱਪਰ ਚਲਿਆ ਜਾਂਦਾ। ਤੁਸੀਂ ਇੱਕ ਚੀਜ਼ ਨੂੰ ਮਹਿਸੂਸ ਕੀਤਾ ਹੋਊਗਾ, ਚਾਹੇ ਭਾਜਪਾ ਦੀ ਸਰਕਾਰ ਹੋਵੇ ਚਾਹੇ ਕਾਂਗਰਸ ਦੀ ਹੋਵੇ, ਤੁਹਾਡੀ ਗਲੀ ਦੇ ਨਿੱਕੀ ਜਿਹੀ ਨੁੱਕਰ ਤੋਂ ਲੈ ਕੇ ਮੇਨ ਜੀਟੀ ਰੋਡ ਦੇ ਤੱਕ, ਸਾਡੇ ਘਰਾਂ ਵਿੱਚ ਆਉਂਦੇ ਵੇਰਕੇ ਦੇ ਦੁੱਧ ਦੇ ਪੈਕਟ ਤੋਂ ਲੈ ਕੇ ਤੇ ਵੱਡੇ ਵੱਡੇ ਸ਼ਾਪਿੰਗ ਮਾਲਾਂ ਦੀਆਂ ਕੰਧਾਂ ਦੇ ਉੱਤੇ ਇੱਕ ਨਾਰਾ ਜ਼ਰੂਰ ਲਿਖਿਆ ਹੈ ਵੀ ਵੋਟ ਜ਼ਰੂਰ ਪਾਓ। ਇਹ ਕੀ ਆ? ਇਹ ਨਹੀਂ ਲਿਖਿਆ ਕਿਹੜੀ ਪਾਰਟੀ ਨੂੰ ਪਾਓ, ਕਿਹਨੂੰ ਪਾਓ, ਕਿਹਨੂੰ ਨਹੀਂ ਪਾਓ। ਸਰਕਾਰਾਂ ਕਰੋੜਾਂ ਰੁਪਈਆ ਖਰਚ ਕੇ ਸਾਡੇ ਲੋਕਾਂ ਨੂੰ ਕੀ ਕਹਿ ਰਹੀਆਂ ਆ ਵੀ ਤੁਸੀਂ ਚੋਣ ਪ੍ਰਕਿਰਿਆ ਦਾ ਹਿੱਸਾ ਬਣੋ। ਕਿਉਂ? ਕਿਉਂਕਿ ਉਹ ਇਹ ਕਹਿੰਦਾ ਆ ਕਿ ਜਿੰਨੇ ਲੋਕ ਵੋਟ ਪਾਉਣਗੇ, ਉਹ ਦੁਨੀਆ ਨੂੰ ਦੱਸੇਗਾ ਵੀ ਇੰਨੇ ਲੋਕ ਇਸ ਸਿਸਟਮ ਦੇ ਵਿੱਚ ਮੇਰੇ ਸਿਸਟਮ ਨੂੰ ਮੰਨਦੇ ਨੇ, ਮੇਰੇ ਵਿੱਚ ਵਿਸ਼ਵਾਸ ਰੱਖਦੇ ਨੇ। ਸੋ ਅਸੀਂ ਉਸ ਸਿਸਟਮ ਨੂੰ ਰੱਦ ਕੀਤਾ ਹੈ, ਪਰ ਉਹਦੇ ਬਾਵਜੂਦ ਜਿਹੜੇ ਸਾਡੇ ਪੰਥ ਦਾ ਇੱਕ ਹਿੱਸਾ ਇਸ ਸਿਸਟਮ ਦੇ ਵਿੱਚੋਂ ਖਾਲਿਸਤਾਨ ਦੀ ਪ੍ਰਾਪਤੀ ਕਰਨਾ ਚਾਹੁੰਦਾ, ਅਸੀਂ ਉਹਨਾਂ ਨੂੰ ਬੈਸਟ ਵਿਸ਼ੇਸ ਦਿੰਦੇ।
ਲੇਕਿਨ ਖਡੂਰ ਸਾਹਿਬ ਤੋਂ ਜਿਸ ਤਰ੍ਹਾਂ ਦੇ ਕੈਂਡੀਡੇਟ ਸਾਹਮਣੇ ਆਏ ਨੇ, ਕੀ ਲੱਗਦਾ ਉਹਨਾਂ ਨੂੰ ਵੀ ਸਮਰਥਨ ਦਿੱਤਾ ਜਾ ਸਕਦਾ ਹੈ? ਬਹੁਤ ਸਾਰੇ ਨੌਜਵਾਨ ਉਹਨਾਂ ਦੇ ਪਿੱਛੇ ਵੀ ਨੇ,
ਉਹਨਾਂ ਵਾਸਤੇ ਕਾਮਨਾ ਕੀਤੀ ਜਾ ਸਕਦੀ ਹੈ, ਕਹਿ ਸਕਦੇ ਹਾਂ ਅੰਮ੍ਰਿਤਪਾਲ ਸਿੰਘ ਵਾਸਤੇ?
ਮੈਂ ਜਦੋਂ ਇਹ ਲਾਈਨ ਵਰਤੀ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਸਮੇਤ ਹਰ ਉਹ ਬੰਦਾ ਜਿਹੜਾ ਇਸ ਗੱਲ ਦੀ ਲਾਈਨ ਨੂੰ ਸਾਫ਼ ਕਰੇਗਾ ਕਿ ਉਹ ਖਾਲਿਸਤਾਨ ਦੀ ਪ੍ਰਾਪਤੀ ਦੇ ਲਈ ਕੰਮ ਕਰੇਗਾ ਜਾਂ ਇਸ ਏਜੰਡੇ ਤੇ ਇਲੈਕਸ਼ਨ ਲੜੇਗਾ, ਅਸੀਂ ਉਹਨਾਂ ਸਾਰਿਆਂ ਨੂੰ ਸ਼ੁਭ ਇੱਛਾਵਾਂ ਦਿੱਤੀਆਂ।
ਲੇਕਿਨ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਬਾਅਦ ਜਾਂ ਦੀਪ ਸਿੱਧੂ ਦੇ ਮਰਨ ਤੋਂ ਬਾਅਦ ਬਹੁਤ ਵੱਡਾ ਮੌਕਾ ਸੀਗਾ ਸਿਮਰਨਜੀਤ ਸਿੰਘ ਮਾਨ ਉਹਨਾਂ ਕੋਲ, ਲੱਗਦਾ ਕਿ ਉਹ ਰੇਸ ਨਹੀਂ ਕਰ ਪਾਏ ਉੱਪਰ?
ਨਹੀਂ, ਮੈਂ ਉਹਦੇ ਵਿੱਚ ਨਹੀਂ ਜਾਣਾ ਚਾਹੁੰਦਾ ਕਿ ਉਹਨਾਂ ਰੇਸ ਕੀਤਾ ਕਿ ਨਹੀਂ ਕੀਤਾ। ਉਹ ਇਲੈਕਸ਼ਨ ਜਿੱਤ ਕੇ ਸਿਟਿੰਗ ਐਮਪੀ ਨੇ, ਸੋ ਉਹ ਇੱਕ ਪੁਰਾਣਾ ਬੀਤੀ ਹੋਈ ਦੀ ਗੱਲ ਆ। ਮੈਂ ਚਾਹੁੰਦਾ ਕਿ ਜਿਹੜੇ ਸਵਾਲ ਨੇ ਉਹ ਮੌਜੂਦਾ ਇਲੈਕਸ਼ਨ ਪਾਲਿਸੀ ਦੇ ਉੱਤੇ ਹੀ ਰਹਿਣ।
ਖਡੂਰ ਸਾਹਿਬ ਪੰਥਕ ਹਲਕਾ ਦੇ ਵਿੱਚ ਲਾਸਟ ਟਾਈਮ ਜੇ ਵੇਖੀਏ ਬੀਬੀ ਖਾਲੜਾ ਜੀ ਦਾ ਹਾਰ ਜਾਣਾ, ਬੀਬੀ ਜਗੀਰ ਕੌਰ ਦਾ ਹਾਰ ਜਾਣਾ, ਕਾਂਗਰਸ ਦਾ ਉਮੀਦਵਾਰ ਜਿੱਤ ਜਾਣਾ, ਕੀ ਲੱਗਦਾ ਇਸ ਵਾਰ ਵੀ ਇਹੋ ਜਿਹੇ ਹਾਲਾਤ ਬਣ ਸਕਦੇ ਨੇ?
ਵੇਖੋ, ਇਹ ਜਿਹੜੇ ਲੋਕਾਂ ਨੇ ਪਾਉਣ ਜਾਣਾ ਹੈ ਵੋਟ, ਇਹ ਉਹ ਤੈਅ ਕਰਨਗੇ ਕਿ ਉਹਨਾਂ ਨੇ ਆਪਣਾ ਨੁਮਾਇੰਦਾ ਕਿਹੜਾ ਚੁਣਨਾ ਹੈ। ਅਸੀਂ ਇੱਥੇ ਇਹ ਵੀ ਗੱਲ ਨਾਲ ਕਹੀ ਆ ਵੀ ਇਹਦੇ ਬਾਵਜੂਦ, ਕਿਉਂਕਿ ਸਾਡੀ ਕੌਮ ਦੇ ਵੱਡੇ ਹਿੱਸੇ ਦੇ ਵਿੱਚੋਂ ਇਹ ਸੋਚ ਮਨਫੀ ਆ ਤੇ ਉਹ ਵੋਟਾਂ ਪਾਉਣ ਨੂੰ ਤਰਜੀਹ ਦਿੰਦਾ ਆ, ਪਰ ਅਸੀਂ ਨਾਲ ਇਹ ਵੀ ਗੱਲ ਕਹੀ ਹੈ ਕਿ ਜਿੱਦਾਂ ਤੁਸੀਂ ਵੋਟ ਪਾਉਣ ਜਾਓ, ਜੇ ਤੁਸੀਂ ਜਾਣਾ ਹੀ ਆ ਤੇ ਤੇ ਇੱਕ ਗੱਲ ਯਾਦ ਰੱਖਿਓ ਵੀ ਇਹ ਉਹੀ ਸਿਸਟਮ ਆ ਜਿਹਨੂੰ ਤੁਸੀਂ ਵੋਟ ਪਾਉਣ ਚੱਲੇ ਹੋ, ਜਿਹਨੇ ਚਾਲੀ ਸਾਲ ਪਹਿਲਾਂ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ। ਉਹਨੂੰ ਜ਼ਿਹਨ 'ਚ ਰੱਖ ਕੇ ਹੀ ਆਪਣੀ, ਜੇ ਤੁਸੀਂ ਵੋਟ ਪਾਉਣੀ ਪਾਉਣੀ ਆ ਤਾਂ ਉਹਨੂੰ ਜ਼ਿਹਨ 'ਚ ਰੱਖ ਕੇ ਆਪਣਾ ਨੁਮਾਇੰਦਾ ਤੁਸੀਂ।
ਇੱਕ ਜੂਨ ਚੋਣਾਂ ਦੀ ਤਰੀਕ ਆ ਤੇ ਇੱਕ ਜੂਨ ਨੂੰ ਘੱਲੂਘਾਰਾ, ਇਹਨੂੰ ਕਿਵੇਂ ਵੇਖਦੇ ਆ?
ਬਿਲਕੁਲ।
ਤੇ ਚਾਰ ਤਰੀਕ ਨੂੰ ਜਿੱਥੇ ਕਿ ਛੇ ਤਰੀਕ ਨੂੰ ਸੰਗਤ ਨੇ ਨਤਮਸਤਕ ਹੋਣ ਵਾਸਤੇ ਆਉਣਾ, ਚਾਰ ਤਰੀਕ ਨੂੰ ਵੋਟਾਂ ਦਾ ਐਲਾਨ ਹੋਣਾ ਤੇ ਛੇ ਤਰੀਕ ਨੂੰ ਹੋ ਸਕਦਾ ਪੂਰੇ ਦੇਸ਼ 'ਚ ਖੁਸ਼ੀਆਂ ਮਨਾਈਆਂ ਜਾਈਆਂ ਜਾ ਰਹੀਆਂ ਹੋਣ।
ਬਿਲਕੁਲ, ਇਹ ਵੀ ਸਾਨੂੰ ਸੋਚਣ ਦਾ ਚਾਹੀਦਾ, ਵਿਚਾਰਨਾ ਚਾਹੀਦਾ ਕਿ ਜਿਹੜੇ ਸਮਿਆਂ ਦੇ ਵਿੱਚ ਵੇਖੋ ਤੁਸੀਂ, ਅਸੀਂ ਜਦੋਂ ਦਸੰਬਰ ਦੇ ਵਿੱਚ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਮਨਾਉਂਦੇ ਆ ਤੇ ਇੱਕ ਆਮ ਹੀ ਸਾਡੇ ਜਥੇਦਾਰ ਸਾਹਿਬਾਨਾਂ ਵੱਲੋਂ ਜਾਂ ਹੋਰ ਧਾਰਮਿਕ ਸੰਸਥਾਵਾਂ ਵੱਲੋਂ ਇਹ ਗੱਲਾਂ ਕਹੀਆਂ ਜਾਂਦੀਆਂ ਵੀ ਇਹਨਾਂ ਦਿਨਾਂ ਦੇ ਵਿੱਚ ਕੋਈ ਖੁਸ਼ੀ ਦਾ ਪ੍ਰੋਗਰਾਮ ਜਿਹੜਾ ਉਹ ਨਾ ਰੱਖਿਆ ਜਾਵੇ, ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਨਾ ਰੱਖੇ ਜਾਣ। ਪਰ ਇੱਕ ਸਿੱਖ ਵਾਸਤੇ ਤੇ ਇੰਡੀਅਨ ਸਿਸਟਮ ਵਾਸਤੇ ਸੋਚਣੀ 'ਚ ਫਰਕ ਆ ਨਾ। ਇੰਡੀਆ ਦਾ ਸਿਸਟਮ ਨੂੰ ਇਸ ਇਹ ਗੱਲ ਨਾਲ ਕੋਈ ਮਾਇਨੇ ਨਹੀਂ ਰਖਾਉਂਦਾ ਕਿ ਉਸ ਦਿਨ ਅਸੀਂ ਤੁਹਾਡੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ, ਸਗੋਂ ਉਹ ਤੇ ਹੋਰ ਖੁਸ਼ੀ ਮਹਿਸੂਸ ਕਰਦਾ ਵੀ ਜਿੱਦਣ ਹੀ ਹਮਲਾ ਕੀਤਾ ਸੀ ਉਦਣ ਹੀ ਤੁਸੀਂ ਬਾਅਦ 'ਚ ਢੋਲ ਕੁੱਟੋ। ਇਸ ਉੱਤੇ ਅਸੀਂ ਆਪਣੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਇਹ ਜਿਹੜੀਆਂ ਨਿੱਕੀਆਂ ਨਿੱਕੀਆਂ ਬਰੀਕੀਆਂ ਨੇ, ਇਹਨਾਂ ਨੂੰ ਸਮਝਿਆ ਜਾਵੇ।
ਕੀ ਲੱਗਦਾ
ਅੱਛਾ, ਕੀ ਖਾਲਿਸਤਾਨੀ ਧਿਰਾਂ ਜਿਹੜੀਆਂ ਨੇ ਉਹ ਇੰਡੀਅਨ ਸਿਸਟਮ ਦਾ ਵਿਰੋਧ ਵੀ ਕਰਦੀਆਂ ਨੇ ਤੇ ਸਿਸਟਮ ਦੇ ਵਿੱਚ ਰਹਿ ਕੇ ਚੋਣਾਂ ਵੀ ਲੜਦੀਆਂ ਨੇ? ਜਿੱਦਾਂ ਤੁਸੀਂ ਆਪਣੇ ਇੱਕ ਸਾਥੀ ਦਾ ਜ਼ਿਕਰ ਕੀਤਾ, ਕਿਉਂ ਨਹੀਂ ਸਾਰੀਆਂ ਖਾਲਿਸਤਾਨੀ ਧਿਰਾਂ ਇੱਕ ਵੱਡੇ ਇੰਡੀਅਨ ਸਿਸਟਮ ਨੂੰ ਨਕਾਰਦੀਆਂ?
ਉਹ ਜਿਹੜੀ ਦੇਖੋ, ਆਪੋ ਆਪਣਾ ਪੈਂਤੜਾ ਆ। ਜਿਹੜਾ ਸਾਡਾ ਪੈਂਤੜਾ ਹੈ ਉਹ ਮੈਂ ਤੁਹਾਡੇ ਨਾਲ ਡਿਸਕਸ ਕੀਤਾ ਹੈ। ਜਿਹੜੀ ਧਿਰ ਤੁਹਾਨੂੰ ਲੱਗਦਾ ਹੈ ਕਿ ਉਹ ਅਲੱਗ ਤਰ੍ਹਾਂ ਦਾ ਪੈਂਤੜਾ ਅਪਣਾ ਕੇ ਚੱਲਦੀ ਹੈ, ਇਹ ਸਵਾਲ ਉਹਨਾਂ ਨੂੰ ਕਰਨ ਵਾਲਾ ਹੈ ਕਿ ਕੀ ਉਹ ਭਾਰਤੀ ਸਿਸਟਮ ਨੂੰ ਰੱਦ ਕਰਦੇ ਨੇ ਕਿ ਨਹੀਂ ਕਰਦੇ।
ਕੀ ਲੱਗਦਾ ਨਹੀਂ ਸਿਸਟਮ ਨੂੰ ਠੀਕ ਕਰਨ ਵਾਸਤੇ ਸਿਸਟਮ 'ਚ ਵੜਨਾ ਜ਼ਰੂਰੀ ਹੈ?
ਅਸੀਂ ਸਿਸਟਮ ਨੂੰ ਠੀਕ ਕਰਨ ਲਈ ਨਹੀਂ ਲੜਦੇ ਪਏ, ਅਸੀਂ ਸਿਸਟਮ ਨੂੰ ਬਦਲਣ ਲਈ ਲੜਦੇ ਪਏ। ਸਾਨੂੰ ਭਾਰਤ ਦਾ ਸਿਸਟਮ ਚਾਹੀਦਾ ਹੀ ਨਹੀਂਗਾ, ਭਾਵੇਂ ਉਹ ਚੰਗਾ ਹੋਵੇ ਤੇ ਭਾਵੇਂ ਮਾੜਾ ਹੋਵੇ। ਪਿਛਲੇ ਸੱਤਰ ਸਾਲਾਂ ਦਾ ਤਜਰਬਾ ਸਾਡਾ ਇਹਨਾਂ ਦੇ ਨਾਲ ਬਹੁਤ ਮਾੜਾ ਰਿਹਾ। ਇਸ ਕਰਕੇ ਅਸੀਂ ਹੁਣ ਇਹਨੂੰ ਬਦਲ ਇਹਨੂੰ ਸੁਧਾਰਨ ਦਾ ਠੇਕਾ ਨਹੀਂ ਲਿਆ ਸਿੱਖ ਕੌਮ ਨੇ ਵੀ ਅਸੀਂ ਇਹਨਾਂ ਦੇ ਵਿੱਚ ਵੜ ਕੇ ਇਹਨਾਂ ਦਾ ਸਿਸਟਮ ਜਿਹੜਾ ਉਹਨੂੰ ਸਾਫ਼ ਕਰੀਏ। ਅਸੀਂ ਆਪਣਾ ਸਿਸਟਮ ਖੁਦ ਘੜਾਂਗੇ ਤੇ ਉਹਨੂੰ ਫਿਰ ਇੱਕ ਨਿਵੇਕਲਾ ਦੁਨੀਆ ਦੇ ਵਿੱਚ ਅਸੀਂ ਸਥਾਪਿਤ ਕਰਕੇ ਵਿਖਾਵਾਂਗੇ।
ਤੇ ਜਿਹੜੇ ਅੰਮ੍ਰਿਤਪਾਲ ਸਿੰਘ ਹੋਰੀ ਚੋਣ ਲੜਨ ਦਾ ਐਲਾਨ ਕੀਤਾ, ਉਹ ਠੀਕ ਹੈ ਜਾਂ ਗਲਤ ਹੈ ਤੁਹਾਡੀ ਨਜ਼ਰ 'ਚ?
ਇਹ ਉਹਨਾਂ ਦਾ ਆਪਣਾ ਫੈਸਲਾ ਹੈ, ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ। ਪੈਂਤੜਾ ਹੈ ਆਪੋ ਆਪਣਾ, ਮੈਂ ਸ਼ਬਦ ਪੈਂਤੜਾ ਵਰਤਿਆ, ਇਹ ਉਹਨਾਂ ਦਾ ਆਪਣਾ ਪੈਂਤੜਾ ਹੈ। ਜੇ ਉਹ ਸਹੀ ਹੈ ਤਾਂ ਉਹ ਆਪਣੀ ਜਗ੍ਹਾ ਸਹੀ ਹੋਣਗੇ।
ਉਹਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ 'ਚ ਕਹਿੰਦਾ ਕਿ ਜੇ ਅਸੀਂ ਆਪਣੀ ਆਵਾਜ਼ ਚੁੱਕਣ ਵਾਸਤੇ ਜੇ ਸਾਨੂੰ ਉਹ ਵੀ ਰਾਹ ਲੱਭਣਾ ਪਵੇ ਤੇ ਉਹ ਰਾਹ ਵੀ ਚਾਹੀਦਾ ਵਾ ਜਿਹੜਾ ਕਿ ਭਾਰਤੀ ਲੋਕਤੰਤਰ ਦੀ ਗੱਲ ਕਰਦੇ ਆ, ਸੰਸਦ ਜਾਣ ਦੀ ਗੱਲ ਕਰਦੇ ਆ। ਇਹਨੂੰ ਕਿਵੇਂ ਦੇਖਦੇ ਆ ਤੁਸੀਂ?
ਮੈਂ ਤਾਂ ਇਹ ਗੱਲ ਆਪਣੇ ਡਾਕੂਮੈਂਟ ਦੇ ਵਿੱਚ ਸਾਫ਼ ਕਹੀ ਆ ਕਿ ਅੱਜ ਦੀ ਤਰੀਕ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਚੁੱਕੀ ਆਵਾਜ਼ ਤੇ ਸੜਕ ਤੇ ਚੁੱਕੀ ਆਵਾਜ਼ ਦਾ ਇੱਕੋ ਹੀ ਮੁੱਲ ਪਿਆ।
ਬਹੁਤ ਸਾਰੇ ਪਲੇਟਫਾਰਮਾਂ ਤੇ ਦਲ ਖਾਲਸਾ ਜਿਹੜਾ ਵਾ, ਉਹ ਅਕਾਲੀ ਦਲ ਮਾਨ ਦੇ ਨਾਲ ਰਿਹਾ ਵਾ। ਹੁਣ ਮਾਨ ਦਲ ਚੋਣਾਂ ਲੜ ਰਿਹਾ, ਉਹਦੀ ਸਪੋਰਟ ਨਹੀਂ ਕਰੇਗਾ?
ਗੱਲ ਸਪੋਰਟ ਦੀ ਨਹੀਂ, ਗੱਲ ਪੈਂਤੜੇ ਦੀ ਹੈ ਜਿਹੜੀ ਮੈਂ ਗੱਲ ਕੀਤੀ। ਬਹੁਤ ਸਾਰੇ ਥਾਵਾਂ ਦੇ ਉੱਤੇ ਜੇ ਜੇ ਸਾਡੇ ਵਿੱਚ ਸਾਰੀ ਸੁਰ ਇੱਕ ਹੀ ਹੁੰਦੀ ਤੇ ਸ਼ਾਇਦ ਨਾਮ ਤੇ ਪਲੇਟਫਾਰਮ ਵੀ ਇੱਕ ਹੀ ਹੁੰਦਾ। ਸੋ ਇੱਥੇ ਇੱਕ ਬੇਸਿਕ ਜਿਹਾ ਡਿਫਰੈਂਸ ਹੈ ਸਾਡੇ ਤੇ ਲੜਨ ਦੇ ਵਿੱਚ।
ਕਿਉਂ ਸਾਈਡਾਂ ਤੇ ਹੀ ਵਿਚਾਰਧਾਰਾ ਇਕੱਠੀ ਹੁੰਦੀ ਹੈ ਤੁਹਾਡੀ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ, ਵੋਟਾਂ ਵੇਲੇ ਵਖਰੇਵੇਂ ਕਿਉਂ ਹੋ ਜਾਂਦੇ ਆ?
ਇੰਡੀਆ ਦੇ ਵਿੱਚ ਸੌ ਪਾਰਟੀਆਂ ਨੇ, ਸਾਰੀਆਂ ਹਿੰਦੁਸਤਾਨ ਜਿੰਦਾਬਾਦ ਕਹਿਣ ਲੱਗੀਆਂ ਸੇਮ ਨੇ, ਪੈਂਤੜੇਬਾਜ਼ੀ ਦੇ ਵਿੱਚ ਲੜਨ ਲੱਗਿਆਂ ਅਲੱਗ-ਅਲੱਗ ਹੋ ਜਾਂਦੇ ਨੇ। ਖਾਲਿਸਤਾਨ ਕਹਿਣ ਲੱਗਿਆ ਅਸੀਂ ਸਾਰੇ ਇਕੱਠੇ ਹਾਂ, ਖਾਲਿਸਤਾਨ ਲੈਣ ਦੀ ਪੈਂਤੜੇਬਾਜ਼ੀ ਜੇ ਅਲੱਗ ਵੀ ਹੈ ਤਾਂ ਕੋਈ ਵੱਡੀ ਗੱਲ ਨਹੀਂ।
ਮੰਜ਼ਿਲ ਇੱਕ ਆ, ਰਸਤੇ ਵੱਖੋ ਵੱਖਰੇ, ਕੀ ਲੱਗਦਾ ਹੈ?
ਪਰ ਜਦੋਂ ਅਸੀਂ ਪਿੱਛੇ
ਬਿਲਕੁਲ, ਅੰਮ੍ਰਿਤਸਰ ਨੂੰ ਆਉਂਦੇ ਨੇ, ਸੌ ਤਰ੍ਹਾਂ ਦੇ ਰਸਤੇ ਆਉਂਦੇ ਨੇ, ਆਉਂਦੇ ਸਾਰੇ ਅੰਮ੍ਰਿਤਸਰ ਹੀ ਨੇ। ਤੁਸੀਂ ਇਹ ਕਹੋ ਵੀ ਇਹ ਰਸਤੇ ਤੇ ਆਉਣਾ, ਉੱਥੇ ਨਹੀਂ ਆਉਣਾ, ਇਹ ਵੀ ਕੋਈ ਗੱਲ ਨਹੀਂ। ਆਪੋ ਆਪਣਾ ਰਸਤਾ ਚੁਣਿਆ, ਕੋਈ ਸ਼ਾਰਟ ਹੈ, ਕੋਈ ਲੌਂਗ ਹੈ।
ਉੱਨੀ ਸੌ ਉਨਾਨਵੇਂ ਤੋਂ ਅਸੀਂ ਸਿਸਟਮ ਨੂੰ ਵੇਖਦੇ ਪਏ ਆ ਵੀ ਉਹ ਬਾਰ-ਬਾਰ ਚੋਣ ਲੜਦੇ ਨੇ ਤੇ ਕੋਈ ਨਾ ਕੋਈ ਬਹਾਨਾ ਲੱਭਦੇ ਨੇ ਪਾਰਲੀਮੈਂਟ ਤੋਂ ਭੱਜਣ ਦਾ। ਜੇ ਪਾਰਲੀਮੈਂਟ ਜਾਂਦੇ ਨੇ ਤਾਂ ਉੱਥੇ ਗੰਗੇ ਭਲਵਾਨ ਸਾਬਤ ਹੁੰਦੇ ਨੇ। ਉਹਨਾਂ ਨੂੰ ਸਮਝਾਉਂਦੇ ਕਿਉਂ ਨਹੀਂ ਕਿ ਤੁਸੀਂ ਦੋ ਕਰੋੜ ਕੌਮ ਨੂੰ ਸਮਝਾਉਣ ਤੋਂ ਪਹਿਲਾਂ ਆਪਣੇ ਸਾਥੀਆਂ ਨੂੰ ਸਮਝਾ ਲਓ ਵੀ ਭਾਈ ਆਪਾਂ ਪੈਂਤੜਾ ਤੇ ਇੱਕ ਰੱਖੀਏ ਸਾਰੇ।
ਨਹੀਂ, ਇਹ ਕੋਈ ਮੈਂ ਸਮਝਦਾ ਕਿ ਇਸ ਤਰੀਕੇ ਦੀ ਗੱਲ ਨਹੀਂ ਗੀ। ਮੈਂ ਇਹ ਗੱਲ ਕਹੀ ਵੀ ਉੱਥੇ ਜਾ ਕੇ ਵੀ ਆਵਾਜ਼ ਚੁੱਕੀ ਗਈ ਹੈ। ਜੇ ਤੁਸੀਂ ਪੂਰਾ ਡਾਕੂਮੈਂਟ ਚੰਗੀ ਤਰ੍ਹਾਂ ਸਾਰਾ ਸੁਣਿਆ ਹੋਵੇ ਤਾਂ ਉਹਦੇ 'ਚ ਇਹ ਕਿਹਾ ਵੀ ਅਕਾਲੀ ਨੁਮਾਇੰਦਿਆਂ ਵੱਲੋਂ ਤੇ ਸਿੱਖ ਨੁਮਾਇੰਦਿਆਂ ਵੱਲੋਂ ਪਾਰਲੀਮੈਂਟ ਦੇ ਵਿੱਚ ਵੀ ਆਵਾਜ਼ ਚੁੱਕੀ ਜ਼ਰੂਰ ਜਾਂਦੀ ਹੈ। ਇਹ ਨਹੀਂ ਆ ਵੀ ਉੱਥੇ ਜਾਂਦੇ ਨੇ ਤੇ ਚੁੱਪ ਕਰਕੇ ਬਹਿ ਜਾਂਦੇ ਨੇ। ਕੁਝ ਚੋਣਵੇਂ ਨੁਮਾਇੰਦੇ ਚੁੱਕਦੇ ਵੀ ਨੇ ਔਰ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਚੋਂ ਇੱਕ ਨੇ। ਪਰ ਉਹਦਾ ਮੁੱਲ ਕਿੰਨਾ ਪੈਂਦਾ ਆ, ਇਹ ਅਸੀਂ ਸਾਰਿਆਂ ਨੇ ਤੈਅ ਕਰਨਾ।
ਠੀਕ ਹੈ।
ਹਾਂਜੀ, ਵੇਖੋ ਬਾਈ, ਆਹ ਡਾਕੂਮੈਂਟ ਨਹੀਂ, ਜੇ ਪੜ੍ਹਨਾ ਹੋਵੇ ਤੇ ਇਹ ਵੀ ਤੁਸੀਂ ਲੈ ਸਕਦੇ ਹੋ।
ਸਾਰੀ ਕਾਪੀ
ਤੁਹਾਨੂੰ ਹਾਂ, ਇਹਦੀ ਜਿਹੜੀਆਂ ਕਾਪੀਸ ਆ, ਇਹ ਮੈਂ ਡਿਸਟ੍ਰੀਬਿਊਟ ਜਿਹੜੀਆਂ ਵਾ ਉਹ।
ਇੱਕ ਕਾਪੀ।